ਕਰ ਵਾਲੇ ਦਾ ਯਾਰ ਹੀ ਤੇ ਕੋ 30000 ਰੁਪਿਆ ਵਿਆਜ ਹੀ ਲਿਆ ਸੀ 3000 ਰੁਪਿਆ ਵਿਆਜ ਕਟਾ ਕੇ ਰਕਮ ਵਰਤਨ ਨੂੰ ਲਈ ਸੀ 2-3 ਮਹੀਨੇ ਵਰਤੀ ਇਹ ਮੇਰੇ ਘਰ ਅੰਦਰ ਆ ਜਦੋਂ ਇੱਕ ਦੋ ਵਾਰੀ ਵਿਆਜ ਲੇਟ ਹੋਇਆ ਨਾ ਇਹ ਮੈਨੂੰ ਕੰਦਾ ਮੇਰੀ ਮਾੜੀ ਨਿਗਾਹ ਵਾ ਤੇਰੇ ਤੇ ਤੇ ਇਸ ਕਰਕੇ ਮੈਨਾਂ ਗਲਤ ਹੋ ਮੈਂ ਕਹਾ ਮੈਂ ਨਹੀਂ ਹੋਣਾ ਉਸ ਤੋਂ ਬਾਅਦ ਮੈਂ ਪੈਸੇ ਮੋੜਤੇ ਆ ਤਦ ਵੀ ਇਹਨੇ ਮੇਰਾ ਖੜਾ ਨਹੀਂ ਛੱਡਿਆ ਮੇਰੇ ਬੰਦੂਕ ਰੱਖ ਕੇ ਮੱਥੇ ਤੇ ਮੈਨਾਂ ਗਲਤ ਕੰਮ ਕਰਦਾ ਰਿਹਾ ਵਾ ਮੇਰੀਆਂ ਵੀਡੀਓ ਬਣਾਈਆਂ ਵਾ ਫੋਟੋਆਂ ਵੀ ਗਲਤ ਖਿੱਚੀਆਂ ਵਾ ਤੇ ਜਦੋਂ ਮੈਂ ਤਾਂ ਮੈਂ ਨਹੀਂ ਖਚਾਂਦੀ ਮਾਰਦਾ ਹੁੰਦਾ ਸੀ ਕਿ ਤੂੰ ਐਦਾਂ ਸਮਾਈਲ ਕਰ ਐਦਾਂ ਕਰ ਫੇਰ ਨਾ ਕਹੀਂ ਤੇਰੇ ਬੱਚੇ ਮਾਰਦਾਗਾ ਮੇਰਾ ਨੁਕਸਾਨ ਕੀਤਾ ਇਹਨੇ ਬਹੁਤ ਵਾਰੀ ਨਹੀਂ ਕਰਨੋ ਹਰਦਾ ਫੇਰ ਫੋੜਵਾ ਸੈਂਡ ਕਰਦਾ ਸੀ ਮੈਨੂੰ ਕਹਿੰਦਾ ਸੀ ਆ ਵੇ ਫੋੜਵਾ ਥੱਲੇ ਆ ਮੈਂ ਤੈਨੂੰ ਖੜਨਾ ਮੈਂ ਕਹਾ ਮੈਂ ਨਹੀਂ ਜਾਣਾ ਕਿਉਂਕਿ ਪਹਿਲਾਂ ਹੀ ਨਵਜਾਂ ਵੱਡੀਆਂ ਆ ਦੇਖੋ ਇਹਦੇ ਘਰ ਕੇ ਹੀ ਇਹ ਮੈਨੂੰ ਜ਼ਬਰਦਸਤੀ ਖੜਦਾ ਸੀਗਾ ਮੈਂ ਕਹਾ ਹੁਣ ਮੈਂ ਟੋਰਚਿੰਗ ਨਹੀਂ ਸੈਣੀ ਫੇਰ ਰਮਨਦੀਪ ਦੇ ਨਾਲ ਉਫ ਕਾਲੂ ਦੇ ਨਾਲ ਤਾਸ਼ ਖੇਡਦੀ ਰਹੀ ਆ 3 ਸਾਲ ਤੋਂ ਇਹ ਇਹ ਤਾਸ਼ਖੇੜ ਦੀ ਰਹੀ ਹੈ ਇਹਨਾਂ 3 ਸਾਲ ਤੋਂ ਰਿਲੇਸ਼ਨ ਰਹੇ ਆ ਹੁਣ ਮੈਨੂੰ ਇਹਨਾਂ ਨੂੰ ਪਤਾ ਕਿ ਕੀ ਗੱਲ ਕੀ ਬਾਤ ਹੈ ਇਹਨਾਂ ਦੋਨਾਂ ਦੇ ਵਿੱਚ ਹੁਣ ਇਹਨਾਂ ਨੇ ਇਹਦੇ ਕੋਲੋਂ ਲੈਣੇ ਆ ਪੈਸੇ ਮੇਰੇ ਹਸਬੰਦ ਨੇ ਠੀਕ ਹੈ ਇਹ ਉਹਦੇ ਨਾਲ ਪਹਿਲਾਂ ਘੁੰਮਣ ਫਿਰਨ ਜਾਂਦੀ ਆਉਂਦੀ ਰਹੀ ਆ ਫੋਟੋਆਂ ਫੋਟੋਆਂ ਇਹਦੇ ਕੋਲ ਹੈਗੀਆਂ ਵਾ ਇਹ ਮੇਰੇ ਹਸਬੰਦ ਨੂੰ ਟੌਰਚਰ ਕਰਦੀ ਪਈ ਆਪਣੀਆਂ ਫੋਟੋਆਂ ਵਿਖਾ ਕੇ ਕਿ ਆਹ ਵੇਖ ਤੇਰੇ ਨਾਲ ਮੇਰੀਆਂ ਫੋਟੋਆਂ ਮੈਂ ਤੇਰੇ ਘਰਦਿਆਂ ਨੂੰ ਦੱਸਾਂਗੀ ਕਿ ਇਹ ਮੇਰੇ ਨਾਲ ਐਦਾਂ ਕਰਦਾ ਤੇ ਮੈਂ ਮਤਲਬ ਵੀ ਤੈਨੂੰ ਬਲੈਕਮੇਲ ਕਰਦੀ ਪਈ ਆ ਠੀਕ ਹੈ ਕੀ ਗੱਲ ਪਤ ਕਲ ਬਤੇ ਹੋਈ ਹੈ ਮੇਰੇ ਘਰ ਵਾਲੇ ਦਾ ਯਾਰ ਇਹ ਤੇ ਕੋ 30000 ਰੁਪਿਆ ਵਿਆਜੀ ਲਿਆ ਸੀ 3000 ਰੁਪਿਆ ਵਿਆਜ ਕਟਾ ਕੇ ਰਕਮ ਵਰਤਨ ਨੂੰ ਲਈ ਸੀ ਦੋ ਤਿੰਨ ਮਹੀਨੇ ਵਰਤੀ ਇਹ ਮੇਰੇ ਘਰ ਅੰਦਰ ਆ ਜਦੋਂ ਇੱਕ ਦੋ ਵਾਰੀ ਵਿਆਜ ਲੇਟ ਹੋਇਆ ਨਾ ਇਹ ਮੈਨੂੰ ਕੰਦਾ ਮੇਰੀ ਮਾੜੀ ਨਿਗਾਹ ਵਾ ਤੇਰੇ ਤੇ ਤੇ ਇਸ ਕਰਕੇ ਮੈਨਾਂ ਗਲਤ ਹੋ ਮੈਂ ਕਹ ਮੈਂ ਨਹੀਂ ਹੋਣਾ ਉਸ ਤੋਂ ਬਾਅਦ ਮੈਂ ਪੈਸੇ ਮੋੜਤੇ ਆ ਤਦ ਵੀ ਇਹਨੇ ਮੇਰਾ ਖਹਿੜਾ ਨਹੀਂ ਛੱਡਿਆ ਮੇਰੇ ਬੰਦੂਕ ਰੱਖ ਕੇ ਮੱਥੇ ਤੇ ਮੈਨਾਂ ਗਲਤ ਕੰਮ ਕਰਦਾ ਰਿਹਾ ਵਾ ਮੇਰੀਆਂ ਵੀਡੀਓ ਬਣਾਈਆਂ ਵਾ ਫੋਟੋਆਂ ਵੀ ਗਲਤ ਖਿੱਚੀਆਂ ਵਾ ਤੇ ਜਦੋਂ ਮੈਂ ਤਾਂ ਮੈਂ ਨਹੀਂ ਕਚਾਂਦੀ ਮਾਰਦਾ ਹੁੰਦਾ ਸੀ ਕਿ ਤੂੰ ਐਦਾਂ ਸਮਾਈਲ ਕਰ ਐਦਾਂ ਕਰ ਫੇਰ ਨਾ ਕਈ ਤੇਰੇ ਬੱਚੇ ਮਾਰਦਾਗਾ ਮੇਰਾ ਨੁਕਸਾਨ ਕੀਤਾ ਨੇ ਬਹੁਤ ਵਾਰੀ ਤੈਨੇ ਮੇਰੀਆਂ ਫੋਟੋਆਂ ਵਾਇਰਲ ਕਰਤੀਆਂ ਵਾ ਤੁਸੀਂ ਕਿੱਥੇ ਰਹਿੰਦੇ ਕੀ ਨਾਮ ਸੀ ਦਾ ਇਹ ਕਿੱਥੇ ਰਹਿੰਦਾ ਇਹਦਾ ਨਾਮ ਕਾਲੂ ਆ ਪੱਕਾ ਨਾਮ ਰਮਨ ਦਸਾਂਝ ਆ ਇਹ ਉੱਥੇ ਰਹਿੰਦਾ ਮਜੀਠਾ ਰੋਡ ਤੁਸੀਂ ਕਿੱਥੇ ਰਹਿੰਦੇ ਮੈਂ ਸੁਲਤਾਨਪੁਰ ਰੋਡ ਗੁਰਨਾਮ ਨਗਰ ਤੁਸੀਂ ਪੈਸੇ ਲਏ ਸੀ ਹਾਂਜੀ ਪੈਸੇ ਲਏ ਸੀ ਤੁਹਾਡੇ ਘਰਲੇ ਦੋਸਤਾਂ ਨੇ ਕਦੇ ਤੁਹਾਨੂੰ ਵੀ ਕੋਈ ਤੁਹਾਨੂੰ ਲੈ ਕੇ ਗਿਆ ਮੇਰਾ ਛੋਟਾ ਬੇਟਾ ਨਹੀਂ ਸੀ ਠੀਕ ਤੇ ਅਸਲੀ ਵਿਆਜੀ ਲਏ ਹੀ ਤੇ ਪੈਸੇ ਵੀ ਇਹਨੂੰ ਮੋੜ ਤੇ ਉਸ ਤੋਂ ਬਾਅਦ ਮੈਨੂੰ ਐਦਾਂ ਪੈਸੇ ਖਾਂਦਾ ਰਿਹਾ ਮੇਰੇ ਕੋਲ ਮੈਨੂੰ ਅੱਜ 40000 ਦੇ ਨਹੀਂ ਤੇ ਮੈਂ ਫੋਟੋਆਂ ਵਾਇਰਲ ਕਰ ਦੇਣੀਆਂ ਮੈਂ ਦਿਂਦੀਰੀ ਪੈਸੇ ਉਦਾਂ ਹੀ ਲੈ ਲਾ ਇਹ ਮੈਨੂੰ ਇੱਧਰ ਬਟਾਲਾ ਰੋਡ ਰੋਡ ਜਾਂਦੇ ਨੇ ਹਾਂਜੀ ਤੁਹਾਡੀ ਕੋਈ ਫੋਟੋ ਫਟਾ ਕਿਨਾਂ ਹਾਂਜੀ ਖਿੱਚੀਆਂ ਨੇ ਕੀ ਹੁੰਦੀ ਜਾਂਦਾ ਫੋਟੋ ਵਾਇਰਲ ਹਾਂਜੀ ਮੁਲਾਜ਼ਮਾਂ ਦੇ ਸਾਹਮਣੇ ਵੀ ਕਹਿੰਦਾ ਆ ਮੈਂ ਵਾਇਰਲ ਕਰਨੀਆਂ ਹੀ ਕਰਨੀਆਂ ਵਾ ਜਦੋਂ ਮੁਲਾਜ਼ਮ ਇਹਨੂੰ ਫੜ ਕੇ ਲੈ ਕੇ ਆਏ ਆ ਇਹ ਉਹਨਾਂ ਨੂੰ ਆਂਦਾ ਪਾਸਵਰਡ ਲਿਖੋ ਚਲੋ ਪਾਓ ਇਹਦੀਆਂ ਫੋਟੋਆਂ ਹੋਰ ਵਾਇਰਲ ਕਰੋ ਜਦੋਂ ਤੁਹਾਨੂੰ ਪਹਿਲੀ ਵਾਰ ਲੱਗਾ ਤੁਸੀਂ ਵਿਰੋਧ ਨਹੀਂ ਕੀਤਾ ਮੈਂ ਇਹਨੂੰ ਕਹਿੰਦੀ ਨਹੀਂ ਆ ਬੜਾ ਕੁਛ ਕਿਹਾ ਇਹਨੂੰ ਪਰ ਨਹੀਂ ਪਿਸਟਲ ਦੇ ਅੱਗੇ ਕਿਹਦਾ ਜੋਰ ਜੋ ਦੱਸੋ ਮੈਨੂੰ ਪਿਸਟਲ ਅੱਗੇ ਕਿਹਦਾ ਜੋਰ ਆ ਤੁਸੀਂ ਫਿਰ ਦਰਖਾਸਤ ਦਿੱਤੀ ਹੁਣ ਹਾਂਜੀ ਅੱਜ 4 ਦਿਨ ਹੋ ਗਏ ਆ ਦਰਖਾਸਤ ਇਦਾਂ ਦਿੱਤੀ ਸੀ ਇਹ ਤੰਗ ਨਹੀਂ ਕਰਨੋ ਹਰਦਾ ਫੇਰ ਫੋੜਵਾ ਸੈਂਡ ਕਰਦਾ ਸੀ ਮੈਨੂੰ ਕਹਿੰਦਾ ਸੀ ਆ ਵੇ ਫੋੜਵਾ ਥੱਲੇ ਆ ਮੈਂ ਤੈਨੂੰ ਖੜਨਾ ਮੈਂ ਕਹਾ ਮੈਂ ਨਹੀਂ ਜਾਣਾ ਕਿਉਂਕਿ ਪਹਿਲਾਂ ਹੀ ਨਵਜਾਂ ਵੱਡੀਆਂ ਆ ਦੇਖੋ ਇਹਦੇ ਕਰਕੇ ਹੀ ਇਹ ਮੈਨੂੰ ਜ਼ਬਰਦਸਤੀ ਖੜਦਾ ਸੀਗਾ ਮੈਂ ਕਹਾ ਹੁਣ ਮੈਂ ਟੋਰਚਿੰਗ ਨਹੀਂ ਸੈਣੀ ਫੇਰ ਇਹਨੇ ਦਰਗਾਹ ਤੇ ਜਾ ਕੇ ਸੌਂ ਖਾਦੀ ਕਿ ਠੀਕ ਆ ਮੈਂ ਇਸ ਤੋਂ ਬਾਅਦ ਤੰਗ ਨਹੀਂ ਕਰੂੰਗਾ ਪਰ ਮੈਂ ਪੈਸੇ ਵਸੂਲ ਕਰੂੰਗਾ ਇਹਨੇ ਮੇਰੇ ਕੋ ਬੜੇ ਪੈਸੇ ਖਾਲੇ ਆ ਜਿੰਨਾ ਕੋ ਖਾਦੇ ਆ ਉਹ ਵੀ ਮੇਰੇ ਕੋ ਸਬੂਤ ਹੈਗੇ ਜਿਹੜੇ ਇਹਨੂੰ ਗੂਗਲ ਪੇ ਕੀਤਾ ਉਹ ਵੀ ਹੈਗੇ ਇਹਦੇ ਘਰ ਦੀ ਦਾ ਅਕਾਊਂਟ ਚੈੱਕ ਕੀਤਾ ਜਾਵੇ ਉੱਥੇ ਸੈਂਡ ਕਰਦੇ ਇਹ ਪੈਸੇ ਉੱਥੇ ਜਮ੍ਹਾਂ ਕਰਾਉਂਦੇ ਆ ਕਾਲਾ ਮਾਲਾ ਚੌਂਕ ਉੱਥੇ ਹੁਣ ਕਦੋਂ ਫੜ ਕੇ ਲੈਣਗੇ ਇਹਨੂੰ ਬਸ ਲਿਆਂਦਾ ਇੱਕ ਘੰਟਾ ਆਇਆ ਫੜ ਕੇ ਲਿਆਂਦਾ ਵਾ ਤੁਹਾਨੂੰ ਕੀ ਕਾਰਵਾਈ ਦੀ ਮੰਗ ਕਰੀ ਮੈਂ ਪਰਚਾ ਚੋਣਨੀ ਇਹਦੇ ਤੇ ਕਿਉਂਕਿ ਮੇਰੀ ਤੇ ਇੱਜ਼ਤ ਇਹਨੇ ਰਹਿਣ ਨਹੀਂ ਦਿੱਤੀ ਸਾਰੇ ਬੰਦੇ ਤੇਨੇ ਮੋੜਵਾ ਪਾਤੀਆਂ ਮੇਰੀਆਂ ਇਸ ਕਰਕੇ ਮੈਨੂੰ ਇਨਸਾਫ ਚਾਹੀਦਾ ਹਾਂ ਕੀ ਨਾਮ ਹੈ ਜੀ ਤੁਹਾਡਾ ਮੈਂ ਨਰਿੰਦਰ ਕੌਰ ਵਾਈਫ ਆਫ ਰਮਨਦੀਪ ਸਿੰਘ ਗੱਲਬਾਤ ਇਸ ਤਰ੍ਹਾਂ ਹੈ ਕਿ ਕੋਮਲ ਨਾਮ ਦੀ ਜਿਹੜੀ ਲੇਡੀਜ਼ ਹੈਗੀ ਹੈ ਇਸ ਇਹ ਮੇਰੇ ਹਸਬੰਡ ਰਮਨਦੀਪ ਦੇ ਨਾਲ ਉਸ ਕਾਲੂ ਦੇ ਨਾਲ ਤਾਸ਼ ਖੇਡਦੀ ਰਹੀ ਹੈ 3 ਸਾਲ ਤੋਂ ਇਹ ਇਹ ਤਾਸ਼ ਖੇਡਦੀ ਰਹੀ ਹੈ ਇਹਨੇ 3 ਸਾਲ ਤੋਂ ਰਿਲੇਸ਼ਨ ਰਹੇ ਆ ਹੁਣ ਮੈਨੂੰ ਇਹਨਾਂ ਨੂੰ ਪਤਾ ਕਿ ਕੀ ਗੱਲ ਕੀ ਬਾਤ ਹੈ ਇਹਨਾਂ ਦੋਨਾਂ ਦੇ ਵਿੱਚ ਹੁਣ ਇਹਨਾਂ ਨੇ ਇਹਦੇ ਕੋਲੋਂ ਲੈਣੇ ਆ ਪੈਸੇ ਮੇਰੇ ਹਸਬੰਡ ਨੇ ਠੀਕ ਹੈ ਇਹ ਉਹਦੇ ਨਾਲ ਪਹਿਲਾਂ ਘੁੰਮਣ ਫਿਰਨ ਜਾਂਦੀ ਆਉਂਦੀ ਰਹੀ ਆ ਫੋਟੋਆਂ ਫੋਟੋਆਂ ਮੇਰੇ ਕੋਲ ਹੈਗੀਆਂ ਵਾ ਇਹ ਮੇਰੇ ਹਸਬੰਡ ਨੂੰ ਟੌਰਚਰ ਕਰਦੀ ਪਈ ਆਪਣੀਆਂ ਫੋਟੋਆਂ ਵਿਖਾ ਕੇ ਕਿ ਆਹ ਵੇਖ ਤੇਰੇ ਨਾਲ ਮੇਰੀਆਂ ਫੋਟੋਆਂ ਮੈਂ ਤੇਰੇ ਘਰਦਿਆਂ ਨੂੰ ਦੱਸਾਂਗੀ ਕਿ ਇਹ ਮੇਰੇ ਨਾਲ ਐਦਾਂ ਕਰਦਾ ਤੇ ਮੈਂ ਮਤਲਬ ਵੀ ਤੈਨੂੰ ਬਲੈਕਮੇਲ ਕਰਦੀ ਪਈ ਆ ਠੀਕ ਹੈ ਤੇ ਹੁਣ ਮਤਲਬ ਵੀ ਗੱਲ ਇਸ ਤਰ੍ਹਾਂ ਹੈ ਕਿ ਕਰ ਕਰ ਕੇ ਨੇ ਫੋਟੋਆਂ ਖਚਾਈਆਂ ਇਹ ਕਹਿੰਦੀ ਮੇਰੇ ਸਿਰ ਤੇ ਗੰਧ ਰਾ ਕੇ ਫੋਟੋਆਂ ਖਚਾਈਆਂ ਇਹਦੀਆਂ ਫੋਟੋਆਂ ਵੇਖੀਆਂ ਜਾਣ ਇਸ ਦੇ ਫੋਨ ਦੇ ਵਿੱਚੋਂ ਕਿ ਇਹ ਇਹਨੂੰ ਦਰਾਤ ਮਗਾ ਕੇ ਫੋਟੋਆਂ ਖਚੀਆਂ ਗਈਆਂ ਨੇ ਇਹਦੀਆਂ ਵੇਖੋ ਜਿਹਨੂੰ ਡਰਾ ਆਤਮਿਕਾ ਕੇ ਫੋਟੋਆਂ ਜਿਹੜੇ ਖਿੱਚਦੇ ਆ ਉਹਨਾਂ ਦੇ ਫੇਸ ਤੇ ਇਸ ਨਾਲ ਸਮਾਈਲ ਨਹੀਂ ਹੁੰਦੀ ਹੈਗੀ ਇਹਦੇ ਫੇਸ ਦੇ ਉੱਪਰ ਵੇਖੋ ਕਿਸ ਤਰ੍ਹਾਂ ਸਮਾਈਲ ਹੈ ਇਹ ਖੁਦ ਇਹਨੇ ਆਪ ਫੋਟੋਆਂ ਖਿੱਚੀਆਂ ਹੋਈਆਂ ਨੇ ਉਸ ਦੇ ਨਾਲ ਖਚਾਈਆਂ ਨੇ ਉਫ ਰਮਨਦੀਪ ਕਾਲੂ ਦੇ ਨਾਲ ਇਹ ਤਿੰਨ ਸਾਲ ਤੋਂ ਇਹਨਾਂ ਤਾਸ਼ ਤੂਸ਼ ਖੇਡਦੀ ਉਸ ਮਾਮਲੇ ਦੇ ਵਿੱਚ ਇਹ ਗੱਲਬਾਤ ਹੈ ਤੇ ਮੇਰੇ ਹਸਬੰਦ ਨੂੰ ਇਹ ਬਲੈਕਮਿਲ ਕਰਦੀ ਪਈ ਹੈ ਜੋ ਕਿ ਉਹ ਦੋਸ਼ੀ ਨਹੀਂ ਹੈਗੇ ਦੋਸ਼ੀ ਇਹ ਖੁਦ ਆਪ ਹੈਗੀ ਹੈ ਇਲਜ਼ਾਮ ਮੇਰੇ ਹਸਬੰਦ ਤੇ ਲਾਂਦੀ ਪਈ ਹੈ ਤਿੰਨ ਚਾਰ ਵਾਰੀ ਇਹ ਮੇਰੇ ਘਰ ਵੀ ਆਈ ਹੈ ਤਿੰਨ ਚਾਰ ਵਾਰੀਆਂ ਨੇ ਮੈ ਭਜਾਇਆ ਵੀ ਆ ਬਿਨ ਮਤਲਬ ਤੋਂ ਫੋਨ ਸਵੇਰੇ ਸ਼ਾਮੀ ਇਹ ਮੇਰੇ ਹਸਬੰਦ ਨੂੰ ਕਰਦੀ ਆ ਕਿ ਮੈਨੂੰ ਮੇਲ ਤਾਸ਼ ਖੇਡਣ ਵਾਸਤੇ ਮੈਨੂੰ ਉਹਨੂੰ ਸੱਦਦੀ ਆਪ ਬੁਲਾਉਂਦੀ ਆ ਉਹਨੂੰ ਇਹਦੇ ਇਹਨਸਾਲ ਤੋਂ ਰਿਲੇਸ਼ਨ ਦੇ ਵਿੱਚ ਹੈਗੇ ਸੀ ਤੁਹਾਨੂੰ ਕੋਈ ਪਤਾ ਸੀ ਦਾ ਕੋਈ ਵਿਰੋਧ ਨਹੀਂ ਕੀਤਾ ਨਹੀਂ ਸਰ ਮੈਂ ਵਿਰੋਧ ਕਰਦੀ ਸੀਗੀ ਇਹ ਜੇ ਲੇਡੀਜ਼ ਮੈਨੂੰ ਜਿਹੜਾ ਫੋਨ ਇਸ ਲੇਡੀਜ਼ ਆਂਦਾ ਮੈਨੂੰ ਪੁੱਛਦੀ ਸੀ ਇਹ ਖੁਦ ਕਹਿੰਦੀ ਸੀ ਕਿ ਇਹ ਮੇਰਾ ਨਾਲ ਦਾ ਵਾ ਤੂੰ ਲਾਲਾ ਜੋਰ ਜੋ ਕਰਨਾ ਤੂੰ ਕਰ ਲਾ ਇਹ ਮੇਰਾ ਨਾਲ ਦਾ ਵਾ ਮੈਂ ਇਹ ਨਾਲ ਰਹਿਨੀ ਆ ਇਹਦੇ ਦੋ ਹਸਬੈਂਡ ਹੈਗੇ ਆ ਜਦ ਕਿ ਇਹਦੀ ਗੱਲ ਵਿੱਚ ਨਹੀਂ ਆਂਦਾ ਪਿਆ ਫਸਟ ਵਾਲੇ ਦਾ ਮੈਨੂੰ ਪਤਾ ਨਹੀਂ ਹੈ ਉਹਨਾਂ ਦਾ ਰਾਜੂ ਆ ਉਹਨੂੰ ਮੈਂ ਫੋਨ ਕੀਤਾ ਸੀ ਉਹਨੇ ਮੈਨੂੰ ਖੁਦ ਦੱਸਿਆ ਸੀ ਕਿ ਭੈਣ ਜੀ ਤੁਹਾਡੇ ਹਸਬੈਂਡ ਇਹ ਦੋਨੇ ਮੇਰੀ ਘਰ ਵਾਲੀ ਇਹ ਘੁੰਮਣ ਫਿਰਨ ਜਾਂਦੇ ਇਹਨਾਂ ਨੂੰ ਸਮਝਾ ਲਓ ਸਮਝਾ ਲਓ ਬਟ ਇਹ ਨਹੀਂ ਸਮਝੀ ਉਹ ਹਸਬੰਡ ਜਿਹੜੇ ਦੇ ਲਾਸਟ ਵਾਲੇ ਆ ਸੈਕਿੰਡ ਨੰਬਰ ਵਾਲੇ ਉਹ ਕਹਿੰਦੇ ਆ ਕਿ ਮੇਰਾ ਇਹਨਾਂ ਕੋਈ ਲੈਣ ਦੇ ਨਹੀਂ ਹੈਗਾ ਮੈਨੂੰ ਮਤਲਬ ਇਹ ਗੱਲਾਂ ਗੁੱਲਾ ਦੱਸਦੀ ਰਹੀ ਹੈ ਮੇਰੇ ਹਸਬੰਡ ਦੇ ਨਾਲ ਸਾਰੀਆਂ ਗੱਲਾਂ ਗੁੱਲਾ ਕਰਦੀ ਰਹੀ ਹੈ ਤੁਸੀਂ ਕਦੀ ਪੁਲਿਸ ਪ੍ਰਸ਼ਾਸਨ ਕੋਲ ਨਹੀਂ ਕੇਸ ਦੇ ਵਿਰੋਧ ਨੂੰ ਲੈ ਕੇ ਨਹੀਂ ਸਰ ਪੁਲਿਸ ਪ੍ਰਸ਼ਾਸਨ ਕੋਣੀ ਮੈਂ ਗਈ ਸੀ ਮੈਂ ਮੰਗ ਕਰਦੇ ਹਾਂ ਮੈਂ ਮੰਗ ਕਰਦੀ ਮੇਰੇ ਹਸਬੰਡ ਨੂੰ ਇਨਸਾਫ ਦਿੱਤਾ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਜੋ ਕਿ ਸਵੇ ਦੇ ਆਪਣੀ ਸਾਰੀ ਫੈਮਲੀ ਦੇ ਨਾਲ ਇੱਥੇ ਬੈਠੇ ਹੋਏ ਆ ਆ ਕੇ ਸਾਨੂੰ ਪਤਾ ਹੀ ਨਹੀਂ ਕੀ ਗੱਲ ਕੀ ਬਾਤ ਹੈ ਇਨਸਾਫ ਮੰਗ ਇਨਸਾਫ ਦੀ ਮੰਗ ਕਰਦੇ ਹਾਂ ਅਨਿਸ਼ਰ ਦੇ ਮਾਮਲਾ ਆਇਆ ਲੜਕੀ ਨੂੰ ਮਤਲਬ ਬਲੈਕਮੇਲਿੰਗ ਕਰਨ ਦਾ ਆ ਦੀ ਫੋਟੋ ਵੀਡੀਓ ਬਾਰ ਕਰੰਦਾ ਲੜਕੇ ਵੱਲੋਂ ਸੰਬੰਧ ਬਣਾ ਕੇ ਕੀ ਕੰਨਾ ਚਾਹਵਾ ਉਸ ਉੱਤੇ ਕੀ ਕਰ ਦਿੱਤੀ ਹੈ ਹਾਂਜੀ ਤੇ ਲੋਕਲ ਇੱਕ ਲੇਡੀ ਹੈ ਉਹਦੇ ਵੱਲੋਂ ਕੰਪਲੀਟ ਮਿਲੀ ਸੀਗੀ ਵੀ ਲੜਕਾ ਮੈਨੂੰ ਹਰਾਸ ਕਰ ਰਿਹਾ ਉਹ ਹੁਣ ਦੋਵੇਂ ਬਾਟੀਆਂ ਇਕੱਠੀਆਂ ਕੀਤੀ ਹੈ ਦੇਖਦੇ ਹਾਂ ਜੋਸ ਚਾਹੀ ਹੋਈ ਉਹਨੇ ਬਤਾਉ ਕੀਤਾ ਜਾਊਗਾ ਲੜਕਾ ਕਹਿ ਰਿਹਾ ਕਿ ਮੈਂ ਬਿਲਕੁਲ ਨਿਰਦੋਸ਼ ਹਾਂ ਪਰ ਲੜਕੀ ਵੱਲੋਂ ਫੋਟੋਆਂ ਵੀਡੀਓ ਦਿਖਾਈ ਗਈ ਹੈ ਵੀ ਜਿਹੜੀ ਉਹ ਵਾਇਰਲ ਕਰਨਾ ਚਾਹੁੰਦਾ ਸੀ ਵੀ ਉਹਨੇ ਮਨ ਚ ਡਰ ਵੀ ਹੈ ਉਹ ਕਹਿੰਦੀ ਵੀ ਮੈਨੂੰ ਇਨਸਾਫ ਚਾਹੀਦਾ ਦੇਖਦੇ ਹਾਂ ਜੀ ਇ ਇਹ ਚੱਕਰਦੇ ਹੁਣ ਠੀਕ ਹੈ ਜੀ ਜੋ ਵੀ ਹੋ ਜਾਸੀ ਸੂਰ ਸਪਾਈ ਕੀ ਵੈਸੇ ਕਰ ਰਹੀ ਹਾਂ ਵੀ ਅੱਗੇ ਲੈ ਜਾਂਦੀ ਜਾਊਗੀ ਥੈਂਕ ਯੂ